ਫਿਲਮਾਂ ਤੋਂ ਇਲਾਵਾ ਟਾਈਮ ਮਿਲ ਜਾਂਦਾ ਆਪਣੇ ਲਈ ਪਰਸਨਲ?
ਜੀ, ਮੈਨੂੰ ਡਾਇਰੀ 'ਚ ਲਿਖਣਾ ਬਹੁਤ ਵਧੀਆ ਲੱਗਦਾ ਆਪਦੇ ਫੀਲਿੰਗਸ ਜੀ।
ਅੱਛਾ, ਡਾਇਰੀ ਵਾਕਈ ਡਾਇਰੀ ਹੁੰਦੀ ਹੈ ਕਿ ਫੋਨ ਤੇ ਨੋਟਸ ਬਣਾਉਂਦੇ ਹੋ?
ਨਹੀਂ ਨਹੀਂ ਜੀ, ਮੇਰੇ ਕੋਲ ਤਾਂ ਡਾਇਰੀਆਂ ਭਰੀਆਂ ਪਈਆਂ ਨੇ। ਫਿਨਿਸ਼ ਕਰਕੇ ਆ 2025 ਦੀ ਵੀ ਮੈਂ ਇੱਕ ਸਟਾਰਟ ਕੀਤੀ ਹੋਈ ਆ ਹੁਣ, ਬੜੀ ਸੋਹਣੀ ਲਈ ਆ, ਤੇ ਉਹਦੇ ਤੇ ਮੈਂ ਡੇਲੀ ਲਿਖਦੀ ਆ ਆਪਣੇ ਫੀਲਿੰਗਸ ਕਿ ਅੱਜ ਇਦਾਂ ਦਾ ਦਿਨ ਆ।
ਹੂੰ।
ਫਿਰ ਪਿੱਛੇ ਮੈਂ ਲਿਖਦੀ ਆ 10 ਚੀਜ਼ਾਂ ਜਿਨ੍ਹਾਂ ਦਾ ਮਤਲਬ ਜਿਨ੍ਹਾਂ ਲਈ ਮੈਂ ਗ੍ਰੇਟਫੁਲ ਆ। ਸੋ
ਮੈਂ ਬਹੁਤ ਸਾਲ ਪਹਿਲਾਂ ਛੋਟੇ ਹੁੰਦੇ ਇੱਕ ਡਾਇਰੀ ਸ਼ੁਰੂ ਕੀਤੀ। ਮੈਂ ਘਰੇ ਕੋਈ ਝੂਠ ਬੋਲਿਆ ਸੀ ਤੇ ਮੈਂ ਪਹਿਲੇ ਪੇਜ ਤੇ ਉਹੀ ਲਿਖਿਆ ਵੀ ਮੈਂ ਅੱਜ ਆਪਦੇ ਡੈਡ ਨੂੰ ਝੂਠ ਬੋਲਿਆ, ਮੰਮੀ ਨੂੰ ਝੂਠ ਬੋਲਿਆ।
ਅੱਛਾ ਜੀ। ਅੱਛਾ ਜੀ।
ਅਨਫੋਰਚੂਨੇਟਲੀ ਮੇਰੇ ਡੈਡ ਨੇ ਉਹ ਪੜ੍ਹ ਲਈ ਪਹਿਲਾ ਹੀ ਪੇਜ।
ਅੱਛਾ।
ਤੇ ਮੈਂ ਅੱਜ ਵੀ ਕਈ ਵਾਰ ਇਹ ਸੋਚਦਾ ਵੀ ਉਹਨਾਂ ਨੇ ਮੈਨੂੰ ਕਿਉਂ ਦੱਸਿਆ, ਜੇ ਪੜ੍ਹ ਲਈ ਸੀ ਤਾਂ ਆਪਦੇ ਅੰਦਰ ਰੱਖ ਲੈਂਦੇ, ਮੈਂ ਉਹ ਡਾਇਰੀ ਲਿਖਦਾ ਤਾਂ ਰਹਿੰਦਾ। ਤੇ ਨਾ ਹੀ ਮੈਨੂੰ ਕੁਝ ਨਹੀਂ ਹੋਇਆ, ਮੇਰੀ ਸਿਰਫ ਜਲਾਲਤ ਹੋਈ। ਉਹ ਘਰੇ ਆਇਆ, ਉਹਨਾਂ ਨੇ ਕਹਿੰਦਾ ਅੱਛਾ ਹੁਣ ਤੂੰ ਝੂਠ ਬੋਲਿਆ ਕਰੇਗਾ। ਮੈਂ ਕਿਹਾ ਜੀ ਚਲੋ, ਕਿ ਮੈਨੂੰ ਇਹ ਨਾ ਸਮਝ ਆਵੇ ਵੀ ਇਹਨਾਂ ਨੂੰ ਪਤਾ ਕਿਵੇਂ ਲੱਗਿਆ। ਬਾਅਦ 'ਚ ਮੈਨੂੰ ਪਤਾ ਲੱਗਿਆ ਮੇਰੇ ਰੂਮ 'ਚੋਂ ਰਜਿਸਟਰ ਸੀ, ਡਾਇਰੀ ਕਾਹਦੀ ਸੀ ਉਹ,
ਅੱਛਾ ਜੀ।
ਉਹ ਬਸ ਉਹ ਇੱਕ ਤੇ ਪਹਿਲਾ ਤੇ ਆਖਰੀ ਪੰਨਾ ਸੀ ਉਹ ਡਾਇਰੀ ਦਾ।
ਸੋ ਸਵੀਟ। ਕਹਿੰਦੇ ਜੇ ਪੜ੍ਹ ਲਈ ਸੀ ਅੰਦਰ ਤਾਂ ਰੱਖ ਲੈਂਦੇ।
ਘੱਟੋ ਘੱਟ ਰੱਖ ਲੈਂਦੇ ਆਪਦੇ, ਲਿਖਦਾ ਤਾਂ ਰਹਿੰਦਾ ਮੈਂ ਜਾ ਕੇ।